Majri Kishanewali (Amloh) ਤੋਂ ਮੈਂ ਮਨਜੀਤ ਰਾਹੀ ਸਾਹਿਬ ਦਾ ਸ਼ਾਗਿਰਦ ਹਾਂ ਜੀ।
ਅੱਛਾ ਜੀ, ਅੱਛਾ ਜੀ।
ਤੇ ਚਮਕੀਲਾ ਸਾਹਿਬ ਦੇ ਅਸੀਂ ਫੈਨ ਆ।
ਵਾਹ ਜੀ।
ਚਾਰ ਸਾਲ ਤੋਂ ਆ ਰਹੇ ਆ।
ਉਹ ਸੁਣਾ ਦਿਓ, ਕੋਈ ਗਾਉਂਦੇ ਹੋ?
ਮੌਕਾ ਨਹੀਂ ਮਿਲਿਆ, ਉਹ ਗੱਲ ਵੱਖਰੀ ਆ। ਹਾਂਜੀ, ਉਹਨਾਂ ਦਾ ਹੀ ਗਾਣਾ ਗਾਉਣ ਲੱਗੇ।
ਮੈਂ ਚੱਲਿਆ ਘਰ ਨੂੰ।
ਆਓ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਓ ਆਂਢ ਤੇ ਗੁਆਂਢ ਚ ਕਦੇ ਨਾ ਲੜੀਏ, ਆਓ ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਆਓ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਹਾਂਜੀ, ਹਾਂਜੀ। ਆਜੋ ਸਮਾਂ ਤੇ। ਹਾਂਜੀ। ਹੂੰ। ਵਾਹ ਜੀ। ਸੱਜਣਾਂ ਦੇ ਨਾਲ
Majri Kishanewali (Amloh) ਤੋਂ ਮੈਂ ਮਨਜੀਤ ਰਾਹੀ ਸਾਹਿਬ ਦਾ ਸ਼ਾਗਿਰਦ ਹਾਂ ਜੀ।
ਅੱਛਾ ਜੀ, ਅੱਛਾ ਜੀ।
ਤੇ ਚਮਕੀਲਾ ਸਾਹਿਬ ਦੇ ਅਸੀਂ ਫੈਨ ਆ।
ਵਾਹ ਜੀ।
ਚਾਰ ਸਾਲ ਤੋਂ ਆ ਰਹੇ ਆ।
ਉਹ ਸੁਣਾ ਦਿਓ, ਕੋਈ ਗਾਉਂਦੇ ਹੋ?
ਮੌਕਾ ਨਹੀਂ ਮਿਲਿਆ, ਉਹ ਗੱਲ ਵੱਖਰੀ ਆ। ਹਾਂਜੀ, ਉਹਨਾਂ ਦਾ ਹੀ ਗਾਣਾ ਗਾਉਣ ਲੱਗੇ।
ਮੈਂ ਚੱਲਿਆ ਘਰ ਨੂੰ।
ਆਓ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਓ ਆਂਢ ਤੇ ਗੁਆਂਢ ਚ ਕਦੇ ਨਾ ਲੜੀਏ, ਆਓ ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਆਓ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਹਾਂਜੀ, ਹਾਂਜੀ। ਆਜੋ ਸਮਾਂ ਤੇ। ਹਾਂਜੀ। ਹੂੰ। ਵਾਹ ਜੀ। ਸੱਜਣਾਂ ਦੇ ਨਾਲ